ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਵੀ ਇਹਦੇ ਨਾਲ ਆਪਾਂ ਨੂੰ ਆਉਂਦਾ ਕੀ ਕੁਛ ਹੈ। ਇੱਕ ਇਹ ਗੰਨ ਮਿਲਦੀ ਹੈ ਜਿਹੜੀ ਪ੍ਰੈਸ਼ਰ ਬਣਾਉਂਦੀ ਹੈ, ਠੀਕ ਆ। ਇਹਦੇ ਵਿੱਚ ਦੋ ਕੰਮ ਆਉਂਦੇ ਨੇ। ਤੇ ਇੱਕ ਆਹ ਆਪਣੇ ਕੋਲੇ 30 ਫੁੱਟ ਪਾਈਪ ਆਉਂਦੀ ਆ, ਜਿਹੜੇ ਸਾਰੇ 20 ਫੁੱਟ ਪਾਈਪ ਦਿੰਦੇ ਨੇ, ਇਹਦੇ ਵਿੱਚ ਖਾਸ ਕਰਕੇ 30 ਫੁੱਟ ਪਾਈਪ ਆਉਂਦੀ ਹੈ। ਤੇ ਇੱਕ ਆਹ ਆ ਗਿਆ ਆਪਣੇ ਕੋਲੇ ਫਿਲਟਰ, ਇਹ ਸਾਰੀਆਂ ਮਸ਼ੀਨਾਂ ਨਾਲ ਹੀ ਆਉਂਦਾ ਕੁੱਲ ਮਿਲਾ ਕੇ, ਇਹ ਵੀ ਜ਼ਰੂਰੀ ਹੈ। ਤੇ ਇੱਕ ਆਹ ਖਾਸ ਗੱਲ ਹੈ, ਇਹ ਹੈਗੀ ਆ ਫੋਮ ਬੋਟਲ। ਤੇ ਇਹਦੇ ਵਿੱਚ ਚਾਹੇ ਤੁਸੀਂ ਸ਼ੈਂਪੂ ਪਾ ਕੇ ਕੰਮ ਲੈ ਲਓ ਇਹ ਤੋਂ, ਚਾਹੇ ਇਹਦੇ ਵਿੱਚ ਫੋਮ ਪਾ ਲਓ ਤੁਸੀਂ, ਇਹ ਤੁਹਾਡੀ ਹੈ। ਤੇ ਅਸਲੀ ਜਿਹੜੀ ਮੇਨ ਮਸ਼ੀਨ ਹੈ ਉਹ ਹੈਗੀ ਹੈ ਜੀ ਆਹ। ਤੇ ਇਹ ਤੋਂ ਆਪਾਂ ਕੰਮ ਲੈ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਵੇਂ ਕੰਮ ਕਰਦੀ ਹੈ, ਕਿੰਨਾ ਇਹਦਾ ਪ੍ਰੈਸ਼ਰ ਹੈ। 380 ਬਾਰ ਦੀ ਜੇ ਕੋਈ ਐਦੂੰ ਘੱਟ ਰੇਟ ਦੇ ਵਿੱਚ ਦੇ ਦੇ ਤਾਂ ਆਪਣਾ ਚੈਲੰਜ ਹੈ। ਜੇ ਕਿਸੇ ਨੇ ਮੰਗਵਾਉਣੀ ਹੈ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰਿਓ। ਭਰਾਵੋ, ਤੁਹਾਨੂੰ ਫਰਸ਼ ਵੀ ਧੋ ਕੇ ਦਿਖਾਵਾਂਗੇ, ਟਾਈਲਾਂ ਵੀ ਧੋ ਕੇ ਦਿਖਾਵਾਂਗੇ। ਆਜੋ, ਪਹਿਲਾਂ ਤੁਸੀਂ ਸਫਾਈ ਚੈੱਕ ਕਰੋ। ਕੋਲੇ ਕਰਕੇ ਦਿਖਾ ਦੇ ਮਾੜਾ ਜਿਹਾ। ਰੇਤਾ ਦਿਖਾ ਲਓ, ਮੈਨੂੰ ਨਾ ਦਿਖਾ, ਰੇਤਾ ਦਿਖਾ ਲਓ। ਠੀਕ ਹੈ, ਖੜ ਜਾ। ਹੁਣ ਜ਼ੂਮ ਕਰ ਰਿਹਾ ਇਹ ਭਰਾਵੋ, ਟਾਈਲਾਂ ਚੋਂ ਗਾਰਾ ਕੱਢਦਾ ਇਹਦੇ। ਬਣ ਗਈ। ਲਓ ਵੀ ਮਿੱਤਰੋ, ਹੁਣ ਇਹਦਾ ਪ੍ਰੈਸ਼ਰ ਦੇਖੋ ਤੁਸੀਂ ਕਿੰਨਾ ਗਾ। ਹੁਣ ਗੱਲ ਕਰਦੇ ਆਂ ਵੀ ਇਸ ਮਸ਼ੀਨ ਦੇ ਫਾਇਦੇ ਕੀ ਨੇ। ਇਹ ਮਸ਼ੀਨ ਤੁਸੀਂ ਸਾਲ ਭਰ ਦੇ ਵਿੱਚ ਬਿਲਕੁਲ ਫ੍ਰੀ ਕਰ ਸਕਦੇ ਹੋ। ਉਹ ਕਿਵੇਂ ਕਰ ਸਕਦੇ ਹੋ? ਜਿਨ੍ਹਾਂ ਦੇ ਘਰੇ AC ਲੱਗੇ ਨੇ, ਉਹ ਤੁਸੀਂ ਇੱਕ ਦੋ ਵਾਰੀ ਜੇ ਸਰਵਿਸ ਇਹਦੀਆਂ ਕਰ ਲਈਆਂ, ਮਤਲਬ 500 ਰੁਪਿਆ ਇੱਕ ਸਰਵਿਸ ਦਾ ਲੈਂਦੇ ਨੇ, ਜੇ ਤਿੰਨ AC ਨੇ ਤਾਂ 1500 ਰੁਪਿਆ ਇੱਕ ਵਾਰੀ ਦਾ ਲੱਗ ਗਿਆ। ਸਾਲ 'ਚ ਦੋ ਸਰਵਿਸਾਂ ਹੁੰਦੀਆਂ ਨੇ, 3000 ਰੁਪਿਆ ਤੁਹਾਡਾ ਉਧਰ ਲੱਗਣਾ ਹੀ ਲੱਗਣਾ। ਜੇ ਤੁਸੀਂ ਸਾਲ 'ਚ ਦੋ ਵਾਰੀ ਗੱਡੀ ਵੀ ਧਵਾ ਲਿਓ ਨਾ, ਤਾਂ ਵੀ 500 ਰੁਪਿਆ ਲੈਂਦੇ ਨੇ। ਮਾੜੀ ਤੋਂ ਮਾੜੀ ਗੱਡੀ ਧਵਾਈ ਦਾ ਵੀ 500 ਰੁਪਿਆ ਲੈਂਦੇ ਨੇਗੇ ਤੇ 1000 ਰੁਪਿਆ ਤੁਹਾਡਾ ਉਧਰ ਲੱਗ ਜਾਣਾ, 4000 ਰੁਪਿਆ ਤੁਹਾਡਾ ਇੱਕ ਸਾਲ ਦੇ ਵਿੱਚ ਪੂਰਾ ਹੋ ਜਾਣਾ। ਤੇ ਬਾਕੀ ਜਿਹੜਾ ਸਾਰਾ ਸਾਲ ਤੇ ਸਾਰੀ ਜ਼ਿੰਦਗੀ ਭਰ ਤੁਹਾਨੂੰ ਕੰਮ ਦੇਊ, ਉਹ ਬਿਲਕੁਲ ਫ੍ਰੀ ਦੇ ਵਿੱਚ ਕੰਮ ਦੇਊ। ਜੇ ਤੁਸੀਂ ਇਹ ਮੰਗਵਾਉਣੀ ਆ ਤਾਂ ਇਹ 4150 ਰੁਪਏ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਹਾਡੇ ਘਰ ਤੱਕ ਪਹੁੰਚਦੀ ਹੋ ਜੂਗੀ। ਡਿਲੀਵਰੀ ਚਾਰਜ ਬਿਲਕੁਲ ਫ੍ਰੀ ਨੇ। ਜੇ ਕਿਸੇ ਨੇ ਮੰਗਵਾਉਣੀ ਹੈ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਹੁਣੀ ਸੰਪਰਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਤੇ ਇਹ ਕਿੱਡੀ ਬਹੁਤ ਵਧੀਆ ਮਸ਼ੀਨ ਹੈ। 380 ਬਾਰ ਦੀ ਹੈ। ਜੇ ਤੁਸੀਂ ਬਾਜ਼ਾਰ 'ਚ ਜਾ ਕੇ ਇਹਦਾ ਰੇਟ ਪਤਾ ਕਰੋਗੇ, ਘੱਟੋ ਘੱਟ 6000, 7000 ਰੁਪਿਆ ਇਸ ਮਸ਼ੀਨ ਦਾ ਰੇਟ ਹੈ। ਤੁਸੀਂ ਇੱਕ ਵਾਰੀ ਜਾ ਕੇ ਬਾਜ਼ਾਰ ਦੇ ਵਿੱਚ ਵੀ ਟਰਾਈ ਜ਼ਰੂਰ ਮਾਰਿਓ ਤੇ ਉਸ ਤੋਂ ਬਾਅਦ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਨਾ ਹੈ ਬਾਅਦ ਦੇ ਵਿੱਚ, ਕਿਉਂਕਿ ਪਹਿਲਾਂ ਤੁਸੀਂ ਕਹੋਗੇ ਵੀ ਰੇਟ ਜ਼ਿਆਦੇ ਹੈ, ਤੇ ਤੁਸੀਂ ਇੱਕ ਵਾਰੀ ਬਾਜ਼ਾਰ ਦੇ ਵਿੱਚ 380 ਬਾਰ ਦੀ ਮਸ਼ੀਨ ਦਾ ਰੇਟ ਪਤਾ ਕਰਕੇ ਆਇਓ।